ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ। ਇਹ ਹਸਪੀਟਲ ਲਗਾਤਾਰ ਲੋਕਾਂ ਨੂੰ ਵਧੀਆ ਸਿਹਤ ਸੁਵਿਧਾਵਾਂ ਕਰਕੇ ਕਾਫੀ ਚਰਚਾ ਦੇ ਵਿੱਚ ਆ ਔਰ ਖਾਸ ਇਸ ਹਸਪੀਟਲ ਦੀ ਜਿਹੜੀ ਗੱਲ ਵਾ, ਉਹ ਇਹ ਆ ਕਿ ਜਿੰਨਾ ਕਿ ਮੈਡਮ ਜਿਹੜੇ ਆ, ਉਹ ਮਹਿਲਾ ਜਨਾਨਾ ਰੋਗਾਂ ਦੇ ਮਾਹਿਰ ਆ। ਸੋ ਅੱਜ ਦੇ ਯੁੱਗ ਵਿੱਚ ਮਹਿਲਾਵਾਂ ਨੂੰ ਕਿੰਨਾ ਸਮੱਸਿਆਵਾਂ ਦੇ ਨਾਲ ਜਿਹੜਾ ਜੂਝਣਾ ਪੈਂਦਾ ਵਾ ਔਰ ਉਹਨਾਂ ਦਾ ਕਿਸ ਤਰ੍ਹਾਂ ਹੱਲ ਜਿਹੜਾ ਵਾ ਉਹ ਮੈਮ ਕਰਦੇ ਆ। ਇਹਦੇ ਇਲਾਵਾ ਦਸ਼ਮੇਸ਼ ਹਸਪੀਟਲ ਜਿਹੜਾ ਵਾ ਧਾਰੀਵਾਲ ਦਾ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ 24 ਘੰਟੇ ਕਿੱਦਾਂ ਲੋਕਾਂ ਨੂੰ ਫੈਸਿਲਿਟੀਆਂ ਦੇ ਰਿਹਾ ਵਾ, ਤਮਾਮ ਇਹਨਾਂ ਗੱਲਾਂ ਬਾਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਆ। ਸਭ ਤੋਂ ਪਹਿਲਾਂ ਮੈਡਮ, ਅੱਜ ਦੀ ਗੱਲਬਾਤ 'ਚ ਤੁਹਾਡਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਆਪਣੀ ਪੜ੍ਹਾਈ ਜਿਹੜੀ ਹੈ ਉਹ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ, ਤੁਸੀਂ ਕਿੰਨਾ ਪੜ੍ਹੇ ਜੇ ਔਰ ਕਿੱਥੋਂ ਪੜ੍ਹੇ ਜੇ?
ਮੈਂ ਡਾਕਟਰ ਅੰਜੂ ਡੱਬ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ। ਮੇਰੀ ਕੁਆਲੀਫਿਕੇਸ਼ਨ MBBS ਆ, DGO with FIGO and sonologist। ਮੈਂ MBBS ਆਪਣੀ ਫਰੀਦਕੋਟ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੋਂ ਕੀਤੀ ਆ ਤੇ ਮੈਂ ਆਪਣੀ ਗਾਇਨੀ ਦੀ ਡਿਗਰੀ ਆਗਰਾ, SNMC Agra ਤੋਂ ਕੀਤੀ ਆ। ਤੇ ਸੂਰਤ ਤੋਂ ਮੈਂ ਆਪਣੀ ਜਿਹੜੀ ਹੈ FICOG with ਸੋਨੋਲੋਜਿਸਟ the degree ਕੀਤੀ ਹੈ। ਤੇ ਮੇਰਾ ਜਿਹੜਾ ਹੈ ਇਹ ਸਾਰਾ ਕੁਝ ਕਰਨ ਦੇ ਬਾਅਦ ਮੈਂ 12-13 ਸਾਲ ਗਵਰਨਮੈਂਟ ਜੌਬ 'ਚ ਵੀ ਰਹੀ ਹਾਂ। ਔਰ ਉਧਰੋਂ ਹੁਣ ਮੈਂ ਜੌਬ ਛੱਡ ਕੇ 2-3 ਸਾਲਾਂ ਤੋਂ ਮੈਂ ਆਪਣੀ ਪ੍ਰਾਈਵੇਟ ਆਪਣੇ ਹਸਪੀਟਲ ਨੂੰ ਰਨ ਕਰ ਰਹੀ ਹਾਂ।
ਜੀ ਮੈਡਮ, ਕਾਫੀ ਤੁਸੀਂ ਆਪਣੀ ਪੜ੍ਹਾਈ ਬਾਰੇ ਦੱਸਿਆ ਵਾ। ਅੱਜ ਦੇ ਮੈਡਮ ਯੁੱਗ ਦੇ ਵਿੱਚ ਮਹਿਲਾਵਾਂ ਨੂੰ, ਕਿਉਂਕਿ ਤੁਸੀਂ ਪੰਜਾਬੀ ਵਿੱਚ ਅਸੀਂ ਗੱਲਬਾਤ ਕਰੀਏ ਤਾਂ ਤੁਸੀਂ ਜਨਾਨਾ ਰੋਗਾਂ ਦੇ ਮਾਹਿਰ ਜੇ। ਮੈਡਮ, ਕਿਹੜੀਆਂ ਮੇਨ ਪ੍ਰੋਬਲਮਸ ਨੇ ਜਿਨ੍ਹਾਂ ਨੂੰ ਅੱਜ ਦੇ ਯੁੱਗ ਵਿੱਚ, ਮਾਡਰਨ ਯੁੱਗ ਦੇ ਵਿੱਚ ਮਹਿਲਾਵਾਂ ਨੂੰ ਫੇਸ ਕਰਨਾ ਪੈ ਰਿਹਾ ਵਾ ਔਰ ਉਹ ਕਿੱਦਾਂ ਦੇ ਕੇਸ ਜ਼ਿਆਦਾ ਤੁਹਾਡੇ ਕੋਲ ਆ ਰਹੇ ਆ, ਕਿਸ ਤਰ੍ਹਾਂ ਤੁਸੀਂ ਸੋਲਵ ਕਰਦੇ ਜੀ, ਡਿਟੇਲ ਦੇ ਵਿੱਚ ਜਿਹੜਾ ਵਾ ਅੱਜ ਮਹਿਲਾਵਾਂ ਨੂੰ ਦੱਸੋ ਜੀ।
ਸਾਡੇ ਕੋਲ ਜੇ ਅਸੀਂ ਚੱਲੀਏ ਕਿ ਮਹਿਲਾਵਾਂ ਜਿਹੜੀਆਂ ਅਨਮੈਰਿਡ, ਮੈਰਿਡ ਔਰ ਓਲਡ ਏਜ, ਸਾਰੀ ਤਰ੍ਹਾਂ ਦੇ ਆਉਂਦੇ ਆ। ਜਦੋਂ ਅਸੀਂ ਚੱਲਦੇ ਹਾਂ ਅਨਮੈਰਿਡ ਤੇ, ਤੇ ਉੱਥੇ ਹੁੰਦਾ ਹੈ ਮਹੀਨੇ ਦੀ ਕੀ ਪ੍ਰੋਬਲਮਸ ਆ ਰਹੀਆਂ ਹੈ। ਕਈਆਂ ਨੂੰ PCO ਦੀ ਕੰਡੀਸ਼ਨ ਦੇ ਨਾਲ, ਕਈ ਮੀਨੋਰੇਜੀਆ ਦੇ ਨਾਲ ਕਿ ਮਾਹਵਾਰੀ ਬਹੁਤ ਜ਼ਿਆਦਾ ਆ ਰਹੀ ਆ, ਇਹ ਵਾਲੀ ਕੰਡੀਸ਼ਨਸ ਦੇ ਨਾਲ ਹੁੰਦੇ ਆ। ਅੱਜਕੱਲ ਕਿਉਂਕਿ ਜੋ ਸੈਡੈਂਟਰੀ ਲਾਈਫਸਟਾਈਲ ਆ ਔਰ ਜੰਕ ਫੂਡਸ ਦੇ ਕਰਕੇ ਪੇਸ਼ੈਂਟਸ, ਫੀਮੇਲਸ ਜਿਹੜੀਆਂ ਉਹ PCO ਦੇ ਨਾਲ ਬਹੁਤ ਆ ਰਹੀਆਂ। ਫਿਰ ਇਹੀ ਜਿਹੜੀ ਅੱਗੇ ਜਾ ਕੇ ਮੈਰਿਜ ਹੁੰਦੀ ਹੈ ਜਦੋਂ, ਤੇ ਇਨਫਰਟੀਲਿਟੀ ਵੱਲ ਜਾਂਦੀ ਹੈ ਪੇਸ਼ੈਂਟਸ। ਲੇਟ ਮੈਰਿਜ ਹੋਣ ਕਰਕੇ ਜਾਂ ਫਿਰ ਸਟ੍ਰੈਸ ਦੇ ਕਰਕੇ, ਜੋ ਲਾਈਫਸਟਾਈਲ ਚੇਂਜਸ ਹੈ ਉਹਦੇ ਕਰਕੇ ਇਨਫਰਟੀਲਿਟੀ ਦੀ ਬਹੁਤ ਪ੍ਰੋਬਲਮਸ ਆ ਰਹੀਆਂ। ਫਿਰ ਜਦੋਂ ਅਸੀਂ ਜਾਂਦੇ ਹਾਂ, ਥੋੜਾ ਹੋਰ ਅੱਗੇ ਤੁਰਦੇ ਹਾਂ, ਜਿਹੜੀ ਮੈਰਿਡ ਫੀਮੇਲਸ ਪ੍ਰੈਗਨੈਂਟ ਫੀਮੇਲਸ ਆ ਰਹੀਆਂ, ਉਹਨਾਂ 'ਚ ਜਿਹੜੀ ਮਤਲਬ ਪ੍ਰੋਬਲਮ ਆ ਰਹੀ ਹੈ, ਕਈ ਆਂਦੇ ਬਹੁਤ ਐਨੀਮੀਆ, ਸਿਵੀਅਰ ਐਨੀਮੀਆ ਕਰਕੇ ਆਂਦੇ। ਹੁਣ ਸਾਡੀ ਜਿਹੜੀ ਇਹ ਬੈਲਟ ਹੈ, ਇਹ ਹਾਈਪੋਥਾਇਰਾਇਡਿਜ਼ਮ ਨਾਲ ਬਹੁਤ ਪੇਸ਼ੈਂਟਸ ਆਂਦੇ ਜਿਨ੍ਹਾਂ ਨੂੰ ਹਾਈਪੋਥਾਇਰਾਇਡ ਹੁੰਦਾ ਹੈ। ਫਿਰ ਹੋਰ ਪੇਸ਼ੈਂਟਸ ਅਸੀਂ ਅੱਗੇ ਚੱਲੀਏ, ਕਈਆਂ ਨੂੰ ਫਾਈਬਰੋਇਡ ਨਿਕਲਦੇ ਆ, ਕਈਆਂ ਨੂੰ ਮਾਹਵਾਰੀ ਦੀ ਪ੍ਰੋਬਲਮ ਆ ਜਾਂ ਸਰਵਾਈਕਲ ਕੈਂਸਰ।
ਜੀ ਮੈਡਮ।
ਇਹ ਤੇ ਹੁਣ ਸਾਡੀ ਸਰਕਾਰ ਨੇ ਵੀ ਮਤਲਬ ਸਰਵਾਈਕਲ ਕੈਂਸਰ ਨੂੰ ਮਤਲਬ ਪਹਿਲਾਂ ਹੀ ਜੜ ਤੋਂ ਫੜਨ ਦੇ ਲਈ ਮੁਹਿੰਮ ਤੋਰੀ ਹੋਈ ਹੈ ਕਿ ਪੈਪ ਸਮੀਅਰ ਵਗੈਰਾ ਐਂਡ ਵੈਕਸੀਨੇਸ਼ਨ ਵੀ ਇਹਦੀ ਸ਼ੁਰੂ ਕੀਤੀ ਹੋਈ ਹੈ। ਤੇ ਇਹ ਵਾਲੀ ਸਾਰੀ ਪ੍ਰੋਬਲਮਸ ਅਸੀਂ ਦੇਖਦੇ ਹਾਂ।
ਜੀ ਬਿਲਕੁਲ। ਮੈਡਮ, ਕਿਸ ਤਰ੍ਹਾਂ ਤੁਸੀਂ ਇਹਦਾ ਹੱਲ ਕਰਦੇ ਹੋ ਮੈਡੀਕਲ ਲਾਈਨ ਦੇ ਵਿੱਚ ਜਿਹੜਾ ਵਾ, ਥੋੜਾ ਉਹ ਵੀ ਦੱਸਿਓ। ਜੋ ਤੁਹਾਡੀ ਪੜ੍ਹਾਈ ਜਾਂ ਪ੍ਰੈਕਟਿਸ ਦੇ ਤੁਹਾਡੇ ਐਕਸਪੀਰੀਅੰਸ ਹੈਗੇ, ਥੋੜਾ ਉਹ ਵੀ ਸ਼ੇਅਰ ਕਰ ਦਿਓ ਜੀ।
ਜਿਸ ਤਰ੍ਹਾਂ ਅਸੀਂ ਚੱਲੀਏ, ਜੇ ਅਨਮੈਰਿਡ ਫੀਮੇਲਸ ਮਾਹਵਾਰੀ ਦੀ ਪ੍ਰੋਬਲਮ ਨਾਲ ਆ ਰਹੀ ਹੈ, ਕੋਈ PCO ਦੀ ਕੰਡੀਸ਼ਨ ਹੈ, ਤੇ ਉਹਦੀ ਸਭ ਤੋਂ ਮੇਨ ਕੰਡੀਸ਼ਨ ਇਹ ਹੁੰਦੀ ਹੈ ਉਹਦੀ ਕਿ ਇੱਕ ਮਲਟੀ ਡਿਸਪਲਿਨਰੀ ਇਹਦਾ ਜਿਹੜਾ ਹੁੰਦਾ ਟ੍ਰੀਟਮੈਂਟ ਹੁੰਦੀ ਆ। ਮਤਲਬ ਸਾਨੂੰ ਉਹਦੀ ਲਾਈਫ ਸਟਾਈਲ ਚੇਂਜਸ ਵੀ ਕਰਨੇ ਪੈਂਦੇ ਆ, ਉਹਨੂੰ ਸਮਝਾਉਣਾ ਪੈਂਦਾ ਹੈ ਕਿ weight lose ਕਰਨਾ ਹੈ, ਆਪਣੀ ਜੋ ਲਾਈਫ ਸਟਾਈਲ ਹੈ ਉਹ ਚੇਂਜ ਕਰਨੀ ਹੈ। ਨਾਲ ਅਸੀਂ ਉਹਨੂੰ ਮਾਇਓ ਇਨੋਸਿਟੋਲ ਐਂਡ ਬਾਕੀ ਦਵਾਈਆਂ ਜਿਸ ਤਰ੍ਹਾਂ ਦਿੰਦੇ ਆ ਕਿ ਉਹਦੀ ਮਾਹਵਾਰੀ ਟਾਈਮਲੀ ਆਏ ਔਰ ਅੱਗੇ ਜਾ ਕੇ ਇਹ ਜਦੋਂ ਅਨਮੈਰਿਡ ਫੀਮੇਲ ਅੱਗੇ ਜਾ ਕੇ ਜਦੋਂ ਐਡਲਟ ਲਾਈਫ 'ਚ ਐਂਟਰ ਕਰਦੀ ਹੈ ਤੇ ਡਾਇਬੀਟੀਜ਼ ਵੱਲ ਨਾ ਜਾਏ, ਤੇ ਉਹ ਵਾਲੀ ਚੀਜ਼ਾਂ ਨੂੰ ਅਸੀਂ ਕੰਟਰੋਲ ਕਰਦੇ ਹਾਂ। ਜਿਹੜੇ ਪ੍ਰੈਗਨੈਂਟ ਫੀਮੇਲਸ ਐਨੀਮਿਕ ਆ ਰਹੀਆਂ, ਉਹਨਾਂ ਨੂੰ ਟਾਈਮਲੀ ਕਿਸ ਤਰ੍ਹਾਂ ਅਸੀਂ ਉਹਨਾਂ ਦਾ ਖੂਨ ਪੂਰਾ ਕਰੀਏ ਤਾਂ ਕਿ ਲਾਸਟ 'ਚ ਜਾ ਕੇ ਸਾਡੇ ਕੋਲ 2 ਜਾਂ 3 ਹੀਮੋਗਲੋਬਿਨ ਨਾਲ ਪੇਸ਼ੈਂਟ ਜਿਹੜਾ ਉਹ ਲੈਂਡ ਅਪ ਨਾ ਕਰੇ, ਕਿਉਂਕਿ ਇਹ ਸਭ ਤੋਂ ਵੱਡੀ ਮੋਰਬਿਡਿਟੀ ਹੈ।
ਜੀ ਜੀ
ਫਿਰ ਹਾਈਪੋਥਾਇਰਾਇਡ ਕੋਈ ਪੇਸ਼ੈਂਟ ਹੈਗਾ ਹੈ ਤੇ ਉਹਨੂੰ ਪਹਿਲਾਂ ਹੀ ਦਵਾਈ ਦਈਏ। ਕੋਈ VDRL positive patient ਹੈ, HIV positive patient, ਉਹਨੂੰ ਪਹਿਲਾਂ ਡਿਟੈਕਟ ਕਰਕੇ ਅਸੀਂ ਉਹਨੂੰ ਦਵਾਈ ਦੇਣਾ ਸ਼ੁਰੂ ਕਰੀਏ ਕਿ ਬੱਚਾ ਜਿਹੜਾ ਹੈ ਤੇ ਮਾਂ ਦੋਨੋਂ ਹੀ ਸੁਰੱਖਿਅਤ ਰਹਿਣ।
ਜੀ ਮੈਡਮ, ਇਸ ਤੋਂ ਹੁਣ ਨੈਕਸਟ ਆਪਾਂ ਅਗਲੇ ਸਟੈਪ ਤੇ ਚੱਲਦੇ ਹਾਂ। ਅੱਜ ਕੱਲ ਜਦੋਂ ਕੋਈ ਵੀ ਔਰਤ ਜਿਹੜੀ ਆ, ਮੈਰਿਡ ਔਰਤ ਜਦੋਂ ਪ੍ਰੈਗਨੈਂਟ ਹੋ ਜਾਂਦੀ ਆ, ਤਾਂ ਕਿਹੜੀ ਕਿਹੜੀ ਚੀਜ਼ਾਂ ਵਾ ਜਿਨ੍ਹਾਂ ਦਾ ਉਹਨਾਂ ਨੂੰ ਖਾਸ ਧਿਆਨ ਰੱਖਣਾ ਪੈਂਦਾ ਵਾ? ਕਿਉਂਕਿ ਅੱਜ ਕੱਲ ਇਹ ਵੀ ਇੱਕ ਬੜੀ ਸਮੱਸਿਆ ਆ ਰਹੀ ਆ ਕਿ ਬੱਚਿਆਂ ਨੂੰ ਲੈ ਕੇ ਜਿਹੜਾ ਵਾ ਕਿਸ ਤਰ੍ਹਾਂ ਜਾਗਰੂਕ ਕਰੋਗੇ ਮਹਿਲਾਵਾਂ ਨੂੰ?
ਮਹਿਲਾਵਾਂ ਨੂੰ ਜਾਗਰੂਕ ਹੋਣ ਦੀ ਇਸ ਚੀਜ਼ 'ਚ ਲੋੜ ਇਹ ਆ ਕਿ ਸਭ ਤੋਂ ਪਹਿਲਾਂ ਤੇ ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਆ, ਉਹ ਕਈ ਆਉਂਦੇ ਅਨਵਾਂਟਡ ਪ੍ਰੈਗਨੈਂਸੀ ਨਾਲ। ਉਹਨਾਂ ਨੂੰ ਕੰਟਰਾਸੈਪਟਿਵ ਮੈਜਰਸ ਦਾ ਪਤਾ ਹੀ ਨਹੀਂ ਹੁੰਦਾ।
ਹੂੰ ਹੂੰ
ਇੱਕ ਇਹ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਕਈ ਆਉਂਦੇ ਆਪਣੇ ਆਪ ਹੀ ਕਿਟ ਖਾ ਕੇ, ਹਨਾ, ਔਰ ਕਾਫੀ ਬਲੀਡਿੰਗ ਹੋ ਰਹੀ ਆ। ਮੇਰੇ ਕੋਲ ਇੱਕ ਦੋ ਪੇਸ਼ੈਂਟ ਆਏ ਵਾਕਈ 'ਚ ਸ਼ੌਕ 'ਚ ਔਰ ਮੈਨੂੰ ਬਲੱਡ ਵੀ ਚੜਾਉਣਾ ਪਿਆ, ਤਿੰਨ ਤਿੰਨ BT ਉਹਨਾਂ ਨੂੰ ਚੜਾਉਣੇ ਪਏ ਇਸ ਟਾਈਮ।
ਜੀ ਜੀ ਮੈਮ।
ਤੇ ਇਹ ਵਾਲੀ ਚੀਜ਼ ਨੂੰ ਅਸੀਂ ਇਹਨਾਂ ਨੂੰ ਜਾਗਰੂਕ ਕਰਕੇ ਕਿ ਕੰਟਰਾਸੈਪਟਿਵ ਮੈਜਰਸ ਕਿਸ ਤਰ੍ਹਾਂ ਯੂਜ਼ ਕਰ ਸਕਦੇ ਆ, ਉਹ ਵਾਲੀ ਚੀਜ਼ ਨੂੰ ਜਾਗਰੂਕ ਕਰਨਾ। ਫਿਰ ਟਾਈਮਲੀ ਆਪਣੀ ਤੁਸੀਂ ANC ਚੈੱਕਅਪਸ ਕਰਵਾਣੇ, ਜਿਹੜੇ ਟੈਟਨਸ ਦੇ ਇੰਜੈਕਸ਼ਨ ਹੈ ਉਹ ਲੈਣੇ, ਜਿਹੜੇ ਆਪਣੇ ਟਾਈਮਲੀ CBC, sugar ਹੈ ਕਿ ਡਾਇਬੀਟੀਜ਼, ਜੈਸਟੇਸ਼ਨਲ ਡਾਇਬੀਟੀਜ਼ ਤੇ ਨਹੀਂ ਹੈ ਪੇਸ਼ੈਂਟ ਨੂੰ, ਕਿਉਂਕਿ ਇਹ ਵੀ ਪੇਸ਼ੈਂਟ ਅੱਜਕੱਲ੍ਹ ਲੈਂਡ ਅਪ ਹੋ ਰਹੇ ਆ ਲਾਈਫਸਟਾਈਲ ਚੇਂਜਸ ਕਰਕੇ, ਜਿਨ੍ਹਾਂ ਨੂੰ ਜੈਸਟੇਸ਼ਨਲ ਡਾਇਬੀਟੀਜ਼ ਹੁੰਦੀ ਹੈ, ਉਹ ਅਰਲੀ ਡਿਟੈਕਸ਼ਨ ਬਹੁਤ ਜ਼ਰੂਰੀ ਹੈ, ਟਾਈਮਲੀ ਅਲਟਰਾਸਾਊਂਡ ਹੋਣਾ ਬਹੁਤ ਜ਼ਰੂਰੀ ਹੈ ਔਰ ਪ੍ਰੋਪਰ ਡਾਈਟ, ਦਵਾਈਆਂ ਦੇ ਨਾਲ ਪ੍ਰੋਪਰ ਡਾਈਟ ਵੀ ਬਹੁਤ ਜ਼ਰੂਰੀ ਹੈ।
ਜੀ ਮੈਡਮ, ਹੁਣ ਗੱਲ ਕਰੀਏ ਆਪਾਂ ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ ਦੀ, ਤਾਂ ਕਿਹੜੀ ਕਿਹੜੀ ਸੁਵਿਧਾਵਾਂ ਨੇ? ਕਿਉਂਕਿ ਆਮ ਚਰਚਾ ਵਾ ਕਿ ਕਹਿੰਦੇ ਜੀ ਦਸ਼ਮੇਸ਼ ਹਸਪੀਟਲ ਜਿਹੜਾ ਵਾ ਬੜਾ ਵਧੀਆ ਵਾ, ਉੱਥੇ ਆ ਵੀ ਚੀਜ਼ ਵਧੀਆ ਵਾ, ਉੱਥੇ ਆ ਵੀ ਚੀਜ਼ ਵਧੀਆ ਵਾ। ਮੈਡਮ, ਇਹ ਦੱਸੋ, ਜਿਹਨੂੰ ਇਹ ਵਧੀਆ ਚੀਜ਼ ਆਮ ਲੋਕ, ਪਬਲਿਕ ਧਾਰੀਵਾਲ ਦੀ ਜਾਂ ਜ਼ਿਲ੍ਹੇ ਦੇ ਲੋਕ ਚਰਚਾ ਕਰ ਰਹੇ ਆ, ਉਹ ਵਧੀਆ ਚੀਜ਼ ਹੈ ਕੀ ਜੇ, ਉਹ ਜ਼ਰੂਰ ਦਰਸ਼ਕਾਂ ਨੂੰ ਜਿਹੜਾ ਨਾ ਮਤਲਬ ਇੱਕ ਪੰਜਾਬੀ ਦੇ ਲਹਿਜੇ ਵਿੱਚ ਦੱਸਿਓ।
ਸਾਡੇ ਕੋਲ ਦੇਖੋ, ਜਦੋਂ ਮਰੀਜ਼ ਆਂਦਾ ਹੈ ਸਾਡੇ ਇੱਥੇ, ਅਸੀਂ ਫੈਸਿਲਿਟੀ, ਅਸੀਂ ਕਹਿੰਦੇ ਹਾਂ ਸਾਰੀ ਦਿੱਤੀ ਹੈ। ਔਰ ਅਸੀਂ ਇਹ ਵੀ ਧਿਆਨ ਰੱਖਦੇ ਹਾਂ ਕਿ ਫੈਸਿਲਿਟੀ ਜਿਹੜੀ ਦਿੱਤੀ ਹੈ ਉਹਨੂੰ ਅਸੀਂ ਇੱਕ ਵਧੀਆ ਤਰੀਕੇ ਨਾਲ ਦੇਈਏ। ਜਿਸ ਤਰ੍ਹਾਂ ਜੇ ਸਾਡੇ ਕੋਲ OPD 'ਚ ਪੇਸ਼ੈਂਟ ਆ ਰਿਹਾ ਹੈ, ਮੇਰਾ ਗਾਇਨੀ ਦਾ ਪੇਸ਼ੈਂਟ ਹੈ, ਤੇ ਮੈਂ ਉਹਨੂੰ ਵਧੀਆ ਤਰੀਕੇ ਨਾਲ ਟਰੀਟ ਕਰਾਂ। ਇੱਥੇ ਅਸੀਂ ਬਾਕੀ ਸਰਜਰੀ ਦੀ ਵੀ OPD ਕਰਵਾ ਰਹੇ ਹਾਂ, ਮੈਡੀਸਨ ਦੀ ਵੀ ਕਰਵਾਉਂਦੇ ਹਾਂ।
ਓਕੇ ਜੀ।
ਹਾਂਜੀ। ਤੇ ਨਾਲ ਹੀ ਆਰਥੋ ਦੇ ਵੀ ਸਾਡੇ ਔਨ ਕਾਲ ਨੇ ਡਾਕਟਰਸ, ਕਿਉਂਕਿ ਅਸੀਂ, ਮੇਰੇ ਆਪਣੇ ਡਾਕਟਰ ਫਰੈਂਡਸ ਨੇ ਤੇ MBBS time ਤੇ ਇਹ ਚੀਜ਼ਾਂ ਅਸੀਂ ਵੀ ਪੜ੍ਹੀਆਂ ਹਨਾ, ਸਾਰੇ ਸਾਰੇ ਸਬਜੈਕਟ ਅਸੀਂ ਪੜ੍ਹਦੇ ਹਾਂ, ਮੈਡੀਸਨ ਵੀ ਪੜ੍ਹਦੇ ਹਾਂ, ਸਰਜਰੀ ਵੀ ਪੜ੍ਹਦੇ ਹਾਂ।
ਹਾਂ ਹਾਂ ਹਾਂ
ਤੇ ਥੋੜੀ ਬਹੁਤ ਨੌਲੇਜ ਤੇ ਸਾਨੂੰ ਵੀ ਹੁੰਦੀ ਇੰਨੀ ਕਿ ਫਸਟ ਏਡ ਅਸੀਂ ਦੇ ਸਕਦੇ ਹਾਂ।
ਮੈਡਮ, ਕੋਈ ਮਸ਼ੀਨਰੀ ਜਿਹੜੀ ਆ ਆਮ ਦੂਜੇ ਹਸਪੀਟਲਾਂ ਨਾਲੋਂ ਤੁਹਾਡੇ ਕੋਲ ਜਿਹੜੀ ਹੈ ਸਪੈਸ਼ਲਾਈਜ਼ਡ ਕੋਈ ਚੀਜ਼ ਹੋਵੇ, ਉਹਦੇ ਬਾਰੇ ਥੋੜਾ ਦੱਸ ਦਿਓ।
ਅਸੀਂ ਇੱਥੇ ਅਲਟਰਾਸਾਊਂਡ ਕਰ ਰਹੇ ਹਾਂ, ਮੈਂ ਖੁਦ ਅਲਟਰਾਸਾਊਂਡ ਇੱਥੇ ਕਰ ਰਹੀ ਹਾਂ। ਅਸੀਂ ਸੀ-ਆਰਮ ਰੱਖੀ ਹੋਈ ਆ ਤਾਂ ਕਿ ਕੋਈ ਵੀ ਆਰਥੋ ਦਾ, ਹੱਡੀਆਂ ਦਾ ਪੇਸ਼ੈਂਟ ਆਂਦਾ ਹੈ, ਉਹਦੀ ਅਸੀਂ ਕਰਨੀ ਆ, ਸਰਜਰੀ ਕਰਨੀ ਆ, ਜਿਹੜੀ ਟੁੱਟੀ ਹੋਈ ਹੱਡੀਆਂ ਉਹਨਾਂ ਦੇ ਲਈ, ਜਿਸ ਤਰ੍ਹਾਂ ਪਲੇਟ ਪਾਣੀ ਹੈ, ਨੇਲ ਪਾਣਾ ਹੈ, ਤੇ ਉਹ ਆਰਾਮ ਨਾਲ ਪਾਇਆ ਜਾ ਸਕੇ, ਉਹ 'ਚ ਕੋਈ ਦਿੱਕਤ ਨਾ ਹੋਵੇ। ਫਿਰ ਗੁਰਦੇ ਦੇ ਆਪਰੇਸ਼ਨ ਜਿਹੜੇ ਆ ਇੱਥੇ PCNL, ਉਹ ਵੀ ਅਸੀਂ ਇੱਥੇ ਸਹੂਲਤ ਦੇ ਰਹੇ ਹਾਂ।
ਜੀ ਜੀ
ਮਤਲਬ ਇੱਥੇ ਆਲਮੋਸਟ ਸਾਡੇ ਇੱਥੇ
ਮਤਲਬ ਸਾਰੀਆਂ ਹੀ ਮਲਟੀਪਲ ਜਿਹੜਾ ਵਾ ਉਹ ਸਾਰਾ ਹਰ ਸਮੱਸਿਆ ਦਾ ਜਿਹੜਾ ਹੱਲ ਉਹ ਇਹਨਾਂ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ।
Even neuro ਨਿਊਰੋ ਦੇ, ਪਲਾਸਟਿਕ ਸਰਜਰੀ ਦੇ ਵੀ ਕੇਸਿਸ ਕਰ ਰਹੇ ਹਾਂ, ਮਤਲਬ ਵਧੀਆ ਤਰੀਕੇ ਨਾਲ।
ਮੈਡਮ, ਮੇਰਾ ਲਾਸਟ ਸਵਾਲ ਆ, ਇਹ ਵੀ ਸੁਣਨ ਦੇ ਵਿੱਚ ਆਉਂਦਾ ਵਾ, ਮਤਲਬ ਇੱਕ ਤੇ ਹੁੰਦੇ ਸੁਣੀ ਸੁਣਾਈ ਗੱਲ ਕਰਨੀ, ਇੱਕ ਤਾਂ ਮੈਂ ਖੁਦ ਸਟੋਰੀ ਪਿਛਲੇ ਦਿਨਾਂ ਵਿੱਚ ਤੁਹਾਡੇ ਹਸਪੀਟਲ ਦੀ ਕੀਤੀ ਸੀਗੀ ਕਿ ਰਾਤ ਨੂੰ 3 ਵਜੇ ਇੱਕ ਪੇਸ਼ੈਂਟ ਆ ਜਾਂਦਾ ਵਾ ਔਰ ਉਹਨੂੰ ਰੈਫਰ ਕੀਤਾ ਜਾਂਦਾ ਗੁਰਦਾਸਪੁਰ ਤੋਂ, ਪ੍ਰੈਗਨੈਂਟ ਲੇਡੀ, ਔਰ ਉਹ ਵਿਚਾਰੇ ਬੜੇ ਭਾਵੁਕ ਹੋਏ ਦੇ ਸੀਗੇ ਤੇ ਭਰੇ ਮਨ ਨਾਲ ਕਹਿ ਰਹੇ ਵੀ ਭਾਜੀ, ਅਸੀਂ ਜਦੋਂ ਰਾਤ ਇੱਥੇ ਪਹੁੰਚੇ ਆ, ਸਾਡੇ ਕੋਲ ਪੈਸਾ ਵੀ ਨਹੀਂ ਸੀ ਹੈਗਾ ਔਰ ਸਾਰਾ ਇਲਾਜ ਵੀ ਹੋ ਗਿਆ ਵਾ, ਬੱਚਾ ਜੱਚਾ ਦੋਨੋਂ ਸੇਫ ਨੇ। ਉਹ ਇਹ ਵੀ ਕਹਿ ਰਹੇ ਕਿ ਹਲੇ ਤੱਕ ਮਤਲਬ ਕਈ ਮਤਲਬ 2-3 ਦਿਨ ਹੋ ਗਏ ਆ, ਤਾਂ ਕੋਈ ਵੀ ਜਿਹੜਾ ਵਾ ਹਸਪੀਟਲ ਦਾ ਸਟਾਫ ਜਾਂ ਮੈਂਬਰ ਅਜੇ ਤੱਕ ਸਾਡੇ ਕੋਲ ਪੈਸਾ ਮੰਗਣ ਹੀ ਨਹੀਂ ਆਇਆ। ਸੋ ਮੈਡਮ, ਇਹ ਵੀ ਇੱਕ ਸਮਾਜ ਦੇ ਵਿੱਚ ਇੱਕ ਬੜਾ ਅੱਛਾ ਮੈਸੇਜ ਜਿਹੜਾ ਵਾ ਉਹ ਜਾਂਦਾ ਵਾ ਕਿ ਜੇ ਕੋਈ ਇਦਾਂ ਦਾ ਵਾਕਈ ਹੀ ਕੋਈ ਆਰਥਿਕ ਤੌਰ ਦੇ ਉੱਤੇ ਗਰੀਬ ਪੇਸ਼ੈਂਟ ਜੇ ਤੁਹਾਡੇ ਕੋਲ ਆ ਜੇ ਤਾਂ ਵਾਕਈ ਹੀ ਇਹ ਸੱਚਾਈ ਹੈ ਕਿ ਤੁਸੀਂ ਜਿਹੜਾ ਵਾ ਉਸ ਦੀ ਮਦਦ ਵੀ ਕਰਦੇ ਹੋ? ਇਹਦੇ ਬਾਰੇ ਮੈਡਮ ਥੋੜਾ ਕਲੀਅਰ ਜਿਹੜਾ ਕਰ ਦਿਓ ਜੀ।
ਜ਼ਰੂਰ। ਅਸੀਂ ਦੇਖੋ, ਅਸੀਂ ਵੀ ਇਨਸਾਨ ਹਾਂ। ਸਾਡੇ ਕੋਲ ਪੇਸ਼ੈਂਟ ਆਇਆ ਕੋਈ ਬਹੁਤ ਹੀ ਗਰੀਬ ਹੈ ਤੇ ਜਿੰਨੀ ਅਸੀਂ ਉਹਦੀ ਸਹੂਲਤ ਕਰ ਸਕਦੇ ਹਾਂ, ਜੋ ਸਾਡੇ ਹੱਥ 'ਚ ਹੈ, ਜ਼ਰੂਰ ਕਰਦੇ ਹਾਂ। ਹੁਣ ਸਿਜ਼ੇਰੀਅਨ ਤੇ ਮੈਂ ਖੁਦ ਹੀ ਕਰਨਾ ਹੈ। ਇੱਕ ਪੇਸ਼ੈਂਟ ਜਿਹੜਾ ਹੈ ਉਹ 3 ਵਜੇ ਰਾਤ ਤੇ ਆ ਰਿਹਾ ਹੈ, ਆਬਸਟਰਕਟਡ ਲੇਬਰ 'ਚ ਆ ਰਿਹਾ, ਟੋਨਿਕ ਉਹਨੂੰ ਕੰਟਰੈਕਸ਼ਨਸ ਆ, ਮਤਲਬ ਉਹਦੀ ਬੱਚੇਦਾਨੀ ਪੂਰੀ ਟੋਨਿਕਲੀ ਕੰਟਰੈਕਟਡ ਆ ਔਰ ਬੱਚੇ ਨੇ ਪੋਟੀ ਕੀਤੀ ਹੋਈ ਆ।
ਹੂੰ ਹੂੰ
ਉਹ 'ਚ ਮੈਂ ਟਾਈਮ ਵੇਸਟ ਨਹੀਂ ਕਰ ਸਕਦੀ ਕਿ ਮੈਨੂੰ ਪਹਿਲਾਂ ਪੇਸ਼ੈਂਟ ਪੈਸੇ ਦਊਗਾ, ਮੈਂ ਫਿਰ ਹੀ ਆਪਰੇਟ ਕਰਨਾ ਹੈ। ਕਿਉਂਕਿ ਉਹ 'ਚ ਜੱਚਾ ਔਰ ਬੱਚਾ ਦੋਨਾਂ ਦੀ ਜਾਨ ਦਾ ਸਵਾਲ ਹੈ। ਔਰ ਸਾਡਾ ਸਟਾਫ ਵੀ ਇੱਥੇ ਪੂਰੀ, ਕਿਉਂਕਿ ਅਸੀਂ ਪੂਰਾ ਚੰਗੀ ਤਰ੍ਹਾਂ ਵਧੀਆ ਟ੍ਰੇਨਡ ਸਟਾਫ ਰੱਖਿਆ ਹੋਇਆ ਹੈ ਤੇ ਉਹ ਪੂਰਾ ਹਮਦਰਦੀ ਨਾਲ ਪੇਸ਼ ਆਉਂਦਾ ਹੈ। ਸਾਡਾ ਇਹੀ ਮਕਸਦ ਹੈ ਕਿ ਅਸੀਂ ਹਿਊਮੈਨਿਟੀ ਦੀ ਸੇਵਾ ਕਰਨੀ ਹੈ, ਠੀਕ ਹੈ। ਇੱਕ ਪੈਸੇ ਕਮਾਣਾ ਇੱਕ ਵੱਖਰੀ ਚੀਜ਼ ਹੋ ਜਾਂਦੀ ਹੈ, ਇੱਕ ਹਿਊਮੈਨਿਟੀ ਹੁੰਦੀ ਹੈ, ਉਹ ਵੀ ਨਾਲ ਨਾਲ ਚੱਲਣੀ ਚਾਹੀਦੀ ਹੈ, ਜਿਹੜੀ ਕਿ ਸਾਡੇ ਪ੍ਰੋਫੈਸ਼ਨ ਨਾਲ ਚੱਲਦੀ ਹੈ।
ਜੀ, ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਮਹਿਲਾ ਡਾਕਟਰ ਮੈਡਮ ਅੰਜੂ ਡਾਬ, ਜਿਹੜੇ ਲੋਕਾਂ ਦੀ ਸੁਵਿਧਾਵਾਂ ਦੇ ਵਿੱਚ ਹਾਜ਼ਰ ਰਹੇਗਾ। ਲਗਾਤਾਰ ਤੁਸੀਂ ਖਬਰਾਂ ਦੇ ਲਈ ਆਪਣੇ ਇਸ ਨਿਊਜ਼ ਚੈਨਲ ਦੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।